ਨਮਸਕਾਰ, ਬਿਲ ਟੀਵੀ ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪ੍ਰਭਾ ਸ਼ਰਮਾ। ਖਬਰਾਂ ਦਾ ਸਿਲਸਿਲਾ ਜਾਰੀ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਕਰ ਲੈਂਦੇ ਹਾਂ ਹੁਣ ਤੱਕ ਦੀਆਂ ਖਾਸ ਖਬਰਾਂ ਵੱਲ। ਪੰਜਾਬ ਸਰਕਾਰ ਵੱਲੋਂ ਹੜ੍ਹ ਪੀੜਤਾਂ ਲਈ ਲਏ ਗਏ ਅਹਿਮ ਫੈਸਲੇ, ਜਿਸਦਾ ਖੇਤ ਉਸਦੀ ਰੇਤ ਸਕੀਮ ਨੂੰ ਦਿੱਤੀ ਗਈ ਹਰੀ ਝੰਡੀ। ਭਾਰਤ ਤੇ ਟੈਰਿਫ ਲਗਾਉਣਾ ਬਿਲਕੁਲ ਸਹੀ ਫੈਸਲਾ, ਯੂਕਰੇਨ ਦੇ ਰਾਸ਼ਟਰਪਤੀ ਜ਼ੇਲੈਂਸਕੀ ਦਾ ਹੈਰਾਨ ਕਰ ਦੇਣ ਵਾਲਾ ਬਿਆਨ ਆਇਆ ਸਾਹਮਣੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭਲਕੇ ਕਰਨਗੇ ਪੰਜਾਬ ਦਾ ਦੌਰਾ, ਇਸ ਦੌਰੇ ਨੂੰ ਲੈ ਕੇ ਪੰਜਾਬ 'ਚ ਭਖੀ ਸਿਆਸਤ। ਅੰਮ੍ਰਿਤਸਰ ਦੇ ਬਟਾਲੀਅਨ ਦਫ਼ਤਰ ਦੇ ਬਾਹਰ ਕਾਂਸਟੇਬਲ ਨੇ ਖੁਦ ਨੂੰ ਮਾਰੀ ਗੋਲੀ, ਕਾਰ ਵਿੱਚੋਂ ਬਰਾਮਦ ਹੋਈ ਕਾਂਸਟੇਬਲ ਦੀ ਲਾਸ਼। ਬਾਲੀਵੁੱਡ ਸਟਾਰ ਸੋਨੂ ਸੂਦ ਅਤੇ ਉਹਨਾਂ ਦੀ ਭੈਣ ਵੱਲੋਂ ਲੋਕਾਂ ਦੀ ਮਦਦ ਲਈ ਕੀਤੀ ਜਾ ਰਹੀ ਹੈ ਸਹਾਇਤਾ, ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ ਜ਼ਰੂਰਤ ਦਾ ਸਮਾਨ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਸਰਕਾਰ ਦੀ ਅੱਜ ਇੱਕ ਮਹੱਤਵਪੂਰਨ ਕੈਬਨਿਟ ਮੀਟਿੰਗ ਹੋਈ। ਇਹ ਮੀਟਿੰਗ ਮੁੱਖ ਮੰਤਰੀ ਰਿਹਾਇਸ਼ ਉੱਤੇ ਹੋਈ, ਜਦੋਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਫੋਰਟਿਸ ਹਸਪਤਾਲ ਚੋਂ ਹੀ ਇਸ ਮੀਟਿੰਗ ਵਿੱਚ ਵਰਚੁਅਲੀ ਹਿੱਸਾ ਲਿਆ। ਮੀਟਿੰਗ ਵਿੱਚ ਪੰਜਾਬ ਦੇ ਲੋਕਾਂ ਨੂੰ ਸੰਬੋਧਨ ਕਰਦਿਆਂ ਮਾਨ ਨੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਕਿਸਾਨਾਂ ਨੂੰ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਫੈਸਲਾ ਕੀਤਾ ਹੈ। ਇਸ ਦੇ ਨਾਲ ਹੀ ਹੜ੍ਹ ਪ੍ਰਭਾਵਿਤ ਇਲਾਕੇ ਦੇ ਖੇਤਾਂ ਵਿੱਚ ਆਈ ਮਿੱਟੀ ਨੂੰ ਚੁੱਕਣ ਲਈ ਜਿਸਦਾ ਖੇਤ ਉਸਦੀ ਰੇਤ ਮੁਹਿੰਮ ਨੂੰ ਵੀ ਹਰੀ ਝੰਡੀ ਦੇ ਦਿੱਤੀ ਗਈ। ਇਸ ਦੇ ਨਾਲ ਹੀ ਕਿਸਾਨ ਆਪਣੇ ਖੇਤਾਂ ਵਿੱਚੋਂ ਕਾਰ ਦੇ ਰੂਪ ਵਿੱਚ ਆਈ ਰੇਤ ਚੁੱਕ ਕੇ ਅੱਗੇ ਵੇਚ ਸਕਣਗੇ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਪੰਜਾਬ ਸਰਕਾਰ ਹੜ੍ਹਾਂ ਕਰਕੇ ਆਪਣੇ ਜੀਅ ਗਵਾਉਣ ਵਾਲੇ ਪਰਿਵਾਰਾਂ ਨੂੰ ਚਾਰ ਲੱਖ ਰੁਪਏ ਪ੍ਰਤੀ ਵਿਅਕਤੀ ਮੁਆਵਜ਼ਾ ਦੇਵੇਗੀ। ਜਿਨ੍ਹਾਂ ਲੋਕਾਂ ਦੇ ਘਰ ਢਹਿ ਗਏ ਹਨ, ਉਸ ਬਾਰੇ ਸਰਵੇ ਕਰਵਾਇਆ ਜਾਵੇਗਾ ਅਤੇ ਬਣਦਾ ਮੁਆਵਜ਼ਾ ਦਿੱਤਾ ਜਾਵੇਗਾ।
ਲੋਕਾਂ ਦੇ ਦੁੱਖਾਂ ਦੇ ਵੀ ਇਸ ਸੰਕਟ ਦੀ ਘੜੀ 'ਚ ਨਾਲ ਖੜੋ। ਕੁਝ ਫੈਸਲੇ ਜਿਹੜੇ ਪੰਜਾਬ ਸਰਕਾਰ ਵੱਲੋਂ ਲਏ ਜਾ ਰਹੇ ਨੇ, ਮੈਂ ਤੁਹਾਡੇ ਸਾਹਮਣੇ ਉਹਨਾਂ ਫੈਸਲਿਆਂ ਦੀ ਲਿਸਟ ਪੜ੍ਹ ਕੇ ਸੁਣਾਉਣ ਲੱਗਿਆ। ਸਭ ਤੋਂ ਪਹਿਲਾਂ ਤਾਂ ਕੈਬਨਿਟ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਹੜ੍ਹਾਂ ਕਾਰਨ ਜਿਹੜੀ ਮਿੱਟੀ ਹੈ ਉਹ ਦਰਿਆਵਾਂ ਦੇ ਵਿੱਚ ਆ ਗਈ। ਕਿਸੇ ਸਮੇਂ ਬਿਆਸ ਬਹੁਤ ਚੌੜਾ ਹੁੰਦਾ ਸੀ, ਹੁਣ ਬਿਆਸ ਦਾ ਜਿਹੜੀ ਇਹ ਚੌੜਾਈ ਘਟ ਗਈ, ਪਾਣੀ ਬਹੁਤ ਜ਼ਿਆਦਾ ਆ ਗਿਆ ਉੱਪਰੋਂ ਅਤੇ ਉਹਦੇ ਨਾਲ ਮਾਰ ਵੱਧ ਗਈ। ਅਸੀਂ ਇੱਕ ਸਕੀਮ ਚਲਾਉਣ ਲੱਗੇ ਹਾਂ, ਜਿਸਦਾ ਖੇਤ ਉਹਦੀ ਰੇਤ। ਮਤਲਬ ਜਿਨ੍ਹਾਂ ਦੇ ਦਰਿਆਵਾਂ ਦੇ ਕਿਨਾਰੇ ਜ਼ਮੀਨਾਂ ਨੇ, ਉਹਨਾਂ ਨੂੰ ਮਿੱਟੀ ਚੱਕਣ ਦੀ ਇਜਾਜ਼ਤ ਦੇ ਰਹੇ ਹਾਂ। ਜਦੋਂ ਵੀ ਉਹਨਾਂ ਦੀਆਂ ਟਰਾਲੀਆਂ ਦਰਿਆ ਦੇ ਨੇੜੇ ਜਾਣ ਦੇ ਕਾਬਲ ਹੋ ਗਈਆਂ ਅਤੇ ਜਦੋਂ ਤੱਕ ਉਹ ਜਿਹੜੇ ਮਿੱਟੀ ਨੂੰ ਨਹੀਂ ਚੱਕਦੇ, ਅਸੀਂ ਉਹਨਾਂ ਨੂੰ ਪਰਮਿਸ਼ਨ ਦੇਣ ਲੱਗੇ ਹਾਂ। ਔਰ ਉਹਦੇ ਵਿੱਚ ਉਹ ਆਪਣਾ ਜਿਹੜਾ ਮਿੱਟੀ ਹੈ ਉਹ ਆਪਦੀ ਇੱਛਾ ਮੁਤਾਬਕ ਵੇਚ ਵੀ ਸਕਦੇ ਆ। ਸੋ ਜਿਸਦਾ ਖੇਤ ਉਸਦੀ ਰੇਤ ਦੇ ਤਹਿਤ ਇਹ ਡੀਸਿਲਟਿੰਗ ਕਹਿੰਦੇ ਅੰਗਰੇਜ਼ੀ 'ਚ ਇਹਨੂੰ। ਫਸਲਾਂ ਦੀ ਬਰਬਾਦੀ ਹੋਈ ਹੈ, ਪੰਜਾਬ ਸਰਕਾਰ ਵੱਲੋਂ ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਦਾ ਮੁਆਵਜ਼ਾ ਦਿੱਤਾ ਜਾਊਗਾ ਜੀ। ਹੁਣ ਤੱਕ ਇਹ ਪੂਰੇ ਦੇਸ਼ ਦੇ ਵਿੱਚ ਕਿਸੇ ਵੀ ਸੂਬੇ ਵੱਲੋਂ ਦਿੱਤਾ ਗਿਆ ਸਭ ਤੋਂ ਵੱਧ ਮੁਆਵਜ਼ਾ, ਤੇ ਚੈੱਕ ਤੁਹਾਡੇ ਹੱਥਾਂ 'ਚ ਫੜਾਵਾਂਗੇ ਅਸੀਂ, ਕਿਉਂਕਿ ਕਈ ਵਾਰੀ ਮੁਸ਼ਤਰਕਾ ਖਾਤੇ ਨੇ, ਅਕਾਊਂਟ ਨਹੀਂ ਹੈਗੇ, ਪਰ ਅਸੀਂ ਤੁਹਾਨੂੰ ਤੁਹਾਡੇ ਜੀਆਂ ਦੇ ਨਾਂ ਪੁੱਛ ਕੇ ਡੀਸੀਆਂ ਰਾਹੀਂ, ਪਟਵਾਰੀਆਂ ਰਾਹੀਂ ਤੇ ਤੁਹਾਡੇ ਘਰੇ ਚੈੱਕ ਪਹੁੰਚ ਜਾਊਗਾ। ਵੀਹ ਹਜ਼ਾਰ ਰੁਪਏ ਇੱਕ ਏਕੜ ਦਾ ਨੁਕਸਾਨ ਆ ਜਿਹੜਾ ਮਿਲੂ। ਹੜ੍ਹਾਂ ਕਾਰਨ ਜਿਹੜੇ ਲੋਕਾਂ ਦੀ ਜਾਨ ਚਲੀ ਗਈ, ਚਾਰ ਲੱਖ ਰੁਪਈਆ ਇੱਕ ਜਿਹੜਾ ਜੀ ਪ੍ਰਭਾਵਿਤ ਹੋ ਗਏ, ਚਾਰ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਊਗਾ ਉਹਨਾਂ ਪਰਿਵਾਰਾਂ ਨੂੰ ਜਿੱਥੇ ਜਾਨੀ ਨੁਕਸਾਨ ਹੋ ਗਿਆ। ਹਜ਼ਾਰਾਂ ਪਰਿਵਾਰਾਂ ਦੇ ਘਰ ਢਹਿ ਗਏ, ਪਾਣੀ 'ਚ ਰੁੜ ਗਏ, ਉਹਦਾ ਸਰਵੇ ਕਰਾਇਆ ਜਾਊਗਾ ਤੇ ਇਹਨਾਂ ਪਰਿਵਾਰਾਂ ਨੂੰ ਵੀ ਪੰਜਾਬ ਸਰਕਾਰ ਵਿੱਤੀ ਸਹਾਇਤਾ ਦੇਊਗੀ, ਕਿਉਂਕਿ ਹਜੇ ਤਾਂ ਪਾਣੀ ਉੱਤਰ ਰਿਹਾ ਹੌਲੀ ਹੌਲੀ, ਤੇ ਮੁਆਵਜ਼ਾ ਉਦੋਂ ਦੇਵਾਂਗੇ ਜਦੋਂ ਪਤਾ ਲੱਗੂਗਾ ਕਿ ਨੁਕਸਾਨ ਕਿੰਨਾ ਕੁ ਹੋ ਗਿਆ।
ਅਮਰੀਕੀ ਰਾਸ਼ਟਰਪਤੀ ਟਰੰਪ ਵੱਲੋਂ ਭਾਰਤ ਤੇ ਪੰਜਾਹ ਫੀਸਦੀ ਟੈਰਿਫ ਲਗਾਉਣਾ ਬਿਲਕੁਲ ਸਹੀ ਫੈਸਲਾ ਹੈ। ਇਹ ਬਿਆਨ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਟੈਰਿਫ ਨੀਤੀ ਦਾ ਖੁੱਲ੍ਹ ਕੇ ਸਮਰਥਨ ਕਰਦਿਆਂ ਦਿੱਤਾ। ਜ਼ੈਲੈਂਸਕੀ ਨੇ ਕਿਹਾ ਕਿ ਟਰੰਪ ਨੇ ਭਾਰਤ ਸਮੇਤ ਕਈ ਦੇਸ਼ਾਂ ਤੇ ਟੈਰਿਫ ਲਗਾ ਕੇ ਬਿਲਕੁਲ ਸਹੀ ਕੀਤਾ ਹੈ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਜੋ ਦੇਸ਼ ਰੂਸ ਨਾਲ ਵਪਾਰ ਕਰ ਰਹੇ ਹਨ, ਉਹਨਾਂ ਤੇ ਟੈਰਿਫ ਲਗਾਉਣਾ ਇੱਕ ਸ਼ਾਨਦਾਰ ਕਦਮ ਹੈ। ਰਾਸ਼ਟਰਪਤੀ ਜ਼ੈਲੈਂਸਕੀ ਦਾ ਹੈਰਾਨ ਕਰ ਦੇਣ ਵਾਲਾ ਇਹ ਬਿਆਨ ਇੱਕ ਨਿਊਜ਼ ਚੈਨਲ ਨੂੰ ਦਿੱਤੇ ਇੰਟਰਵਿਊ ਵਿੱਚ ਦਿੱਤਾ ਗਿਆ ਅਤੇ ਕਿਹਾ ਗਿਆ ਕਿ ਯੂਰਪੀ ਦੇਸ਼ ਅਜੇ ਵੀ ਰੂਸ ਤੋਂ ਤੇਲ ਅਤੇ ਗੈਸ ਖਰੀਦ ਰਹੇ ਹਨ, ਜੋ ਕਿ ਬਿਲਕੁਲ ਗਲਤ ਹੈ। ਜ਼ੈਲੈਂਸਕੀ ਦਾ ਮੰਨਣਾ ਹੈ ਕਿ ਰੂਸ ਨਾਲ ਵਪਾਰ ਪੂਰੀ ਤਰ੍ਹਾਂ ਨਾਲ ਖਤਮ ਕਰਨਾ ਚਾਹੀਦਾ ਹੈ, ਤਾਂ ਹੀ ਪੁਤਿਨ ਤੇ ਅਸਲੀ ਦਬਾਅ ਪਾਇਆ ਜਾ ਸਕੇਗਾ। ਜ਼ੈਲੈਂਸਕੀ ਨੇ ਕਿਹਾ ਕਿ ਸਾਨੂੰ ਲੱਗਦਾ ਹੈ ਕਿ ਪੁਤਿਨ ਤੇ ਹੋਰ ਸਖਤ ਦਬਾਅ ਪਾਉਣ ਦੀ ਲੋੜ ਹੈ ਅਤੇ ਇਹ ਕੰਮ ਅਮਰੀਕਾ ਨੂੰ ਕਰਨਾ ਚਾਹੀਦਾ ਹੈ। ਉਹਨਾਂ ਅਮਰੀਕੀ ਰਾਸ਼ਟਰਪਤੀ ਟਰੰਪ ਦੀ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਸਿਰਫ ਉਹੀ ਰੂਸ ਨੂੰ ਰੋਕਣ ਦੀ ਸਮਰੱਥਾ ਰੱਖਦੇ ਹਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੌਂ ਸਤੰਬਰ ਯਾਨੀ ਕਿ ਕੱਲ੍ਹ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਜਾ ਰਹੇ ਹਨ। ਦੌਰੇ ਤੋਂ ਪਹਿਲਾਂ ਹੀ ਪੰਜਾਬ ਦੀ ਸਿਆਸਤ ਭਖ ਗਈ। ਪੰਜਾਬ ਆਮ ਆਦਮੀ ਪਾਰਟੀ ਪ੍ਰਧਾਨ ਅਮਨ ਅਰੋੜਾ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਕਿਹਾ ਕਿ ਇਹ ਦੌਰਾ ਸਿਰਫ ਡਿਜ਼ਾਸਟਰ ਟੂਰਿਜ਼ਮ ਬਣ ਕੇ ਹੀ ਨਾ ਰਹਿ ਜਾਵੇ। ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਪੀਲ ਕੀਤੀ ਹੈ ਕਿ ਉਹ ਪੰਜਾਬ ਦੇ ਨਾਲ ਖੜੇ ਹੋਣ ਅਤੇ ਵੀਹ ਹਜ਼ਾਰ ਕਰੋੜ ਦਾ ਰਾਹਤ ਪੈਕੇਜ ਪੰਜਾਬ ਨੂੰ ਜਾਰੀ ਕਰਨ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਬਕਾਇਆ ਸੱਠ ਹਜ਼ਾਰ ਕਰੋੜ ਰੁਪਏ ਵੀ ਪੰਜਾਬ ਨੂੰ ਦਿੱਤੇ ਜਾਣ। ਅਮਨ ਅਰੋੜਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪ੍ਰਧਾਨ ਮੰਤਰੀ ਸਿਰਫ ਫੋਟੋਆਂ ਖਿਚਵਾ ਕੇ ਹੀ ਵਾਪਸ ਨਾ ਚਲੇ ਜਾਣ, ਬਲਕਿ ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਨੂੰ ਕੋਈ ਰਾਹਤ ਪੈਕੇਜ ਜ਼ਰੂਰ ਦੇ ਕੇ ਜਾਣ।
ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਪ੍ਰਧਾਨ ਮੰਤਰੀ ਸਾਹਿਬ, ਤੁਹਾਡੀ ਲੋਕਲ ਲੀਡਰਸ਼ਿਪ ਹੈ ਜਿਹੜੀ, ਉਹ ਚਾਹੇ ਬੀਜੇਪੀ ਦੇ ਪ੍ਰਧਾਨ ਸਾਹਿਬ ਹੋਣ, ਚਾਹੇ ਤੁਹਾਡੇ ਬਿੱਟੂ ਜੀ ਰੇਲਵੇ ਮਿਨਿਸਟਰ ਸਾਹਿਬ ਹੋਣ, ਚਾਹੇ ਹੋਰ ਬੀਜੇਪੀ ਦੀ ਜਿੰਨੀ ਲੀਡਰਸ਼ਿਪ ਹੈ, ਉਹ ਬਹੁਤ ਦੇਖ ਚੁੱਕੀ, ਸਿਰਫ ਔਰ ਸਿਰਫ ਬਿਆਨਬਾਜ਼ੀ ਜਿਹੜੀ ਉਹ ਹੋਈ ਹੈ। ਤੁਹਾਡੇ ਆਉਣ ਦੇ ਉੱਪਰ ਪੰਜਾਬ ਇਹ ਵੀਹ ਹਜ਼ਾਰ ਕਰੋੜ ਦਾ ਰਿਲੀਫ ਪੈਕੇਜ ਹੈ ਜਿਹੜਾ ਉਹ ਐਕਸਪੈਕਟ ਕਰ ਰਿਹਾ, ਕਿਉਂਕਿ ਹੁਣ ਤੱਕ ਡਿਜ਼ਾਸਟਰ ਟੂਰਿਜ਼ਮ ਤਾਂ ਬਹੁਤ ਹੋ ਚੁੱਕਿਆ ਬੀਜੇਪੀ ਵੱਲੋਂ ਔਰ ਕੇਂਦਰ ਵੱਲੋਂ। ਪਿਛਲੇ ਦਿਨੀ ਸ਼ਿਵਰਾਜ ਚੌਹਾਨ ਜੀ ਆਏ, ਉਹ ਵੀ ਡਿਜ਼ਾਸਟਰ ਟੂਰਿਜ਼ਮ ਕਰਕੇ ਗੋਡੇ ਗੋਡੇ ਪਾਣੀ ਦੇ ਵਿੱਚ ਫੋਟੋਆਂ ਖਿਚਾ ਕੇ ਉਹ ਮੁੜ ਗਏ। ਦੇਸ਼ ਦਾ ਖੇਤੀਬਾੜੀ ਮੰਤਰੀ ਆਵੇ ਤੇ ਸਿਰਫ ਔਰ ਸਿਰਫ ਸ਼ਬਦਾਂ ਦੇ ਵਿੱਚ ਲੋਕਾਂ ਨੂੰ ਲਾਰੇ ਲੱਪੇ ਲਾ ਕੇ ਮੁੜ ਜੇ ਤੇ ਇੱਕ ਚੁਆਨੀ ਦਾ ਵੀ ਰਿਲੀਫ ਪੈਕੇਜ ਅਨਾਉਂਸ ਨਾ ਕਰੇ, ਇਹ ਮੈਂ ਸਮਝਦਾ ਕਿ ਸ਼ਰਮਿੰਦਗੀ ਵਾਲੀ ਗੱਲ ਸੀ ਕੇਂਦਰ ਲਈ ਔਰ ਬੀਜੇਪੀ ਦੇ ਲਈ। ਇੰਟਰ ਮਿਨਿਸਟੀਰੀਅਲ ਜਿਹੜੀਆਂ ਕਮੇਟੀਆਂ ਨੇ ਤੁਹਾਡੀਆਂ ਅਫਸਰਾਂ ਦੀਆਂ, ਉਹ ਸਾਰਾ ਪੰਜਾਬ ਟੂਰ ਕਰ ਚੁੱਕੇ। ਸੋ ਮੈਂ ਹੱਥ ਜੋੜ ਕੇ ਫਿਰ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਪੰਜਾਬ ਵੱਲੋਂ ਇਹੀ ਦਰਖਾਸਤ ਕਰੂੰਗਾ ਕਿ ਜੀ ਤੁਸੀਂ ਵੀ ਕੱਲ ਨੂੰ ਇੱਥੇ ਸਿਰਫ ਦੌਰਾ ਕਰਕੇ ਨਾ ਜਾਇਓ, ਜੇ ਆ ਰਹੇ ਹੋ ਜੀ ਸਦਕੇ ਆਇਓ, ਤੁਹਾਨੂੰ ਜੀ ਆਇਆਂ ਕਹਾਂਗੇ ਅਸੀਂ, ਪਰ ਨਾਲ ਦੀ ਨਾਲ ਹੀ ਮੌਕੇ ਦੇ ਉੱਪਰ ਪਿਛਲਾ ਸੱਠ ਹਜ਼ਾਰ ਕਰੋੜ ਰਿਲੀਜ਼ ਕਰਨ ਦਾ ਔਰ ਇਹ ਵੀਹ ਹਜ਼ਾਰ ਕਰੋੜ ਇਸ ਆਫਤ ਦੇ ਵਿੱਚ ਜੋ ਰਿਲੀਫ ਪੈਕੇਜ ਹੈ ਉਹ ਤੁਸੀਂ ਪੰਜਾਬ ਨੂੰ ਦੇ ਕੇ ਜਾਇਓ। ਇਹ ਪੰਜਾਬ ਅੱਜ ਐਕਸਪੈਕਟ ਕਰੂਗਾ, ਕਿਉਂਕਿ ਮੈਂ ਇਹ ਇਸ ਗੱਲ ਕਰਕੇ ਬਾਰ-ਬਾਰ ਰਿਪੀਟ ਕਰ ਰਿਹਾ ਕਿਉਂਕਿ ਅਸੀਂ ਨਹੀਂ ਚਾਹੁੰਦੇ ਹੈਗੇ ਨਹੀਂ ਚਾਹੁੰਦੇ ਹੈਗੇ ਕਿ ਤੁਹਾਡੇ ਦੌਰੇ ਤੋਂ ਬਾਅਦ, ਤੁਹਾਡੀ ਫੇਰੀ ਤੋਂ ਬਾਅਦ ਪੰਜਾਬ ਦੇ ਤਿੰਨ ਕਰੋੜ ਪੰਜਾਬੀ ਇਹ ਗੱਲ ਕਰਨ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੇ ਲੱਖਾਂ ਕਰੋੜਾਂ ਦਾ ਪੈਕੇਜ ਕਾਰਪੋਰੇਟ ਘਰਾਣਿਆਂ ਦੇ ਤਾਂ ਲੋਨ ਨੇ ਜਿਹੜੇ ਉਹ ਮਾਫ ਕਰ ਦਿੱਤੇ, ਪਰ ਤਿੰਨ ਕਰੋੜ ਪੰਜਾਬੀਆਂ ਦੀ ਬਾਂਹ ਫੜਨ ਦੇ ਲਈ ਮਹਿਜ਼ ਵੀਹ ਹਜ਼ਾਰ ਕਰੋੜ ਦਾ ਰਿਲੀਫ ਪੈਕੇਜ ਵੀ ਇਸ ਆਫਤ ਦੀ ਘੜੀ ਦੇ ਵਿੱਚ ਨਹੀਂ, ਤਾਂ ਅਸੀਂ ਨਹੀਂ ਚਾਹੁੰਦੇ ਹੈਗੇ ਕਿ ਪੰਜਾਬ ਤੁਹਾਡੀ ਫੇਰੀ ਤੋਂ ਮਗਰੋਂ ਇਹ ਗੱਲਾਂ ਕਰੇ। ਸੋ ਕਿਰਪਾ ਕਰਕੇ ਬੇਨਤੀ ਕਰਦੇ ਹਾਂ ਕਿ ਆ ਰਹੇ ਹੋ, ਜੀ ਸਦਕੇ ਆਇਓ, ਜੀ ਆਇਆਂ ਨੂੰ, ਪਰ ਨਾਲ ਦੀ ਨਾਲ ਮੌਕੇ ਦੇ ਉੱਪਰ ਵੀਹ ਹਜ਼ਾਰ ਕਰੋੜ ਦਾ ਜਿਹੜਾ ਰਿਲੀਫ ਪੈਕੇਜ ਔਰ ਪਲੱਸ ਜਿਹੜੇ ਪਿਛਲੇ ਸਾਡੇ ਡਿਊਜ਼ ਖੜੇ ਨੇ ਕੇਂਦਰ ਵੱਲ, ਪੰਜਾਬ ਦੇ ਹੱਕ ਹਕੂਕ ਦਾ ਪੈਸਾ ਜਿਹੜਾ ਖੜਾ ਹੈ, ਉਹਨੂੰ ਜਾਰੀ ਕਰਨ ਦਾ ਫੈਸਲਾ ਫਰਮਾਨ ਹੈ ਜਿਹੜਾ ਉਹ ਸੁਣਾ ਕੇ ਜਾਇਓ।
ਅੰਮ੍ਰਿਤਸਰ ਜੀਟੀ ਰੋਡ ਤੇ ਸਥਿਤ ਨੌ ਬਟਾਲੀਅਨ ਦਫ਼ਤਰ ਦੇ ਬਾਹਰ ਅੱਜ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਬਟਾਲੀਅਨ ਵਿੱਚ ਤਾਇਨਾਤ ਕਾਂਸਟੇਬਲ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮ੍ਰਿਤਕ ਦੀ ਪਹਿਚਾਣ ਗੁਰਕੀਰਤ ਸਿੰਘ ਵਜੋਂ ਹੋਈ ਹੈ, ਜੋ ਕਿ ਗੁਰਦਾਸਪੁਰ ਦੇ ਪਿੰਡ ਉਮਰਾਵਾਲ ਦਾ ਰਹਿਣ ਵਾਲਾ ਸੀ ਅਤੇ ਉਸ ਦੀ ਉਮਰ ਲਗਭਗ ਪੱਚੀ ਸਾਲ ਸੀ। ਇਸ ਸੰਬੰਧੀ ਏਸੀਪੀ ਡਾਕਟਰ ਸ਼ੀਤਲ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੁਲਿਸ ਨੂੰ ਕੰਟਰੋਲ ਰੂਮ ਤੋਂ ਸੂਚਨਾ ਪ੍ਰਾਪਤ ਹੋਈ ਸੀ ਕਿ ਨੌ ਬਟਾਲੀਅਨ ਦਫ਼ਤਰ ਦੇ ਸਾਹਮਣੇ ਪਾਰਕਿੰਗ ਖੇਤਰ ਵਿੱਚ ਇੱਕ ਡੈੱਡ ਬਾਡੀ ਪਈ ਹੋਈ ਹੈ। ਤੁਰੰਤ ਪੁਲਿਸ ਟੀਮ ਮੌਕੇ ਤੇ ਪਹੁੰਚੀ ਤਾਂ ਪਤਾ ਲੱਗਿਆ ਕਿ ਮ੍ਰਿਤਕ ਕਾਂਸਟੇਬਲ ਗੁਰਕੀਰਤ ਸਿੰਘ ਸੀ, ਜੋ ਕਿ ਦੋ ਹਜ਼ਾਰ ਅਠਾਰਾਂ ਵਿੱਚ ਪੁਲਿਸ ਵਿੱਚ ਭਰਤੀ ਹੋਇਆ ਸੀ। ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਉਹ ਆਪਣਾ ਹਥਿਆਰ ਸਫਾਈ ਲਈ ਆਪਣੀ ਪੇਰੈਂਟ ਬਟਾਲੀਅਨ ਵਿੱਚ ਲਿਆਇਆ ਸੀ। ਇਸ ਦੌਰਾਨ ਅਚਾਨਕ ਉਸਨੇ ਆਪਣੇ ਸਰਕਾਰੀ ਰਾਈਫਲ ਨਾਲ ਆਪਣੇ ਆਪ ਨੂੰ ਗੋਲੀ ਮਾਰ ਲਈ। ਮ੍ਰਿਤਕ ਦੀ ਲਾਸ਼ ਉਸ ਦੀ ਕਾਰ ਵਿੱਚੋਂ ਬਰਾਮਦ ਕੀਤੀ ਗਈ ਹੈ। ਏਸੀਪੀ ਨੇ ਦੱਸਿਆ ਕਿ ਮਾਮਲਾ ਸ਼ੁਰੂਆਤੀ ਪੜਾਅ ਵਿੱਚ ਹੈ ਅਤੇ ਹਾਲੇ ਤੱਕ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ ਹੈ ਕਿ ਉਸਨੇ ਖੁਦਕੁਸ਼ੀ ਕਿਉਂ ਕੀਤੀ। ਮ੍ਰਿਤਕ ਦੇ ਪਰਿਵਾਰ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਤੇ ਪੋਸਟਮਾਰਟਮ ਤੋਂ ਹੀ ਬਾਅਦ ਮੌਤ ਦੇ ਅਸਲ ਕਾਰਨਾਂ ਦਾ ਪਤਾ ਲੱਗੇਗਾ। ਪੁਲਿਸ ਨੇ ਮੌਕੇ ਤੋਂ ਸਾਰੇ ਸਬੂਤ ਇਕੱਠੇ ਕਰ ਲਏ ਹਨ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਜੀ, ਸਾਨੂੰ ਕੰਟਰੋਲ ਤੋਂ ਇਤਲਾਹ ਮਿਲੀ ਸੀਗੀ ਕਿ ਇੱਥੇ ਜਿਹੜਾ ਆਪਣਾ ਨੌਂ ਬਟਾਲੀਅਨ ਦਾ ਦਫ਼ਤਰ ਹੈਗਾ, ਉਹਦੇ ਸਾਹਮਣੇ ਜਿਹੜੀ ਪਾਰਕਿੰਗ ਹੈਗੀ ਆ, ਉਹਦੇ ਵਿੱਚ ਇੱਕ ਲ- ਮਤਲਬ ਕਿ ਡੈੱਡ ਬੋਡੀ ਪਈ ਹੈ। ਤੇ ਜਦੋਂ ਆਪਾਂ ਤਫਤੀਸ਼ ਕੀਤੀ ਤੇ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਸਾਡਾ ਮੁਲਾਜ਼ਮ ਹੀ ਸੀਗਾ, ਇਹ ਕਾਂਸਟੇਬਲ ਗੁਰਕੀਰਤ ਸਿੰਘ ਹੈਗਾ, ਨੌਂ ਬਟਾਲੀਅਨ ਚ ਪੋਸਟਡ ਸੀਗਾ ਤੇ ਇਹ ਲਾਅ ਐਂਡ ਆਰਡਰ ਡਿਊਟੀ ਵਿੱਚ ਅ, ਆਪਣਾ ਅਮਰਨਾਥ ਯਾਤਰਾ ਵਿੱਚ ਗਿਆ ਸੀ, ਪਠਾਨਕੋਟ ਸੀਗਾ ਤੇ ਉੱਥੋਂ ਮਤਲਬ ਇਹਨੂੰ ਸ਼ਾਇਦ ਇਹ ਵੈਪਨ ਆਪਣਾ ਮਤਲਬ ਸਫਾਈ ਕਰਵਾਉਣ ਵਾਸਤੇ ਇੱਥੇ ਆਇਆ ਸੀਗਾ। ਤੇ ਇਨ ਦਾ ਮੀਨ ਟਾਈਮ ਸਾਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਮਤਲਬ ਕਿ ਗੱਲ- ਜਿਹੜੀ ਡੈੱਡ ਬੋਡੀ ਹੈਗੀ, ਗੋਲੀ ਵਿੱਚ ਆਪਣਾ ਗੱਡੀ ਵਿੱਚ ਪਾਈ ਗਈ ਹੈ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਨੇ ਤੇ ਕਿਹੜੀ ਜਗ੍ਹਾ 'ਤੇ ਕਰਦੇ ਸੀ ਡਿਊਟੀ?
ਜੀ, ਇਹ ਇਹ ਜੀ ਗੁਰਕੀਰਤ ਸਿੰਘ ਜਿਹੜਾ ਹੈ, ਪਹਿਲਾਂ ਵੀ ਦੱਸਿਆ ਕਿ ਨੌਂ ਬਟਾਲੀਅਨ ਦਾ ਇਹ ਹੈਗਾ ਮੁਲਾਜ਼ਮ ਹੈਗਾ, ਕਾਂਸਟੇਬਲ ਹੈਗਾ, ਦੋ ਹਜ਼ਾਰ ਅਠਾਰਾਂ ਚ ਭਰਤੀ ਹੋਇਆ ਸੀਗਾ ਤੇ ਇਹ ਅਮਰਨਾਥ ਯਾਤਰਾ ਵਿੱਚ ਇਹਦੀ ਡਿਊਟੀ ਲੱਗੀ ਹੋਈ ਸੀ ਤੇ ਪਠਾਨਕੋਟ ਹਜੇ ਸੀਗਾ ਤੇ ਉੱਥੋਂ ਆਪਣਾ ਮਤਲਬ ਵੈਪਨ ਦੀ ਜਿਹੜੀ ਸਫਾਈ ਹੁੰਦੀ ਹੈਗੀ, ਉਹਦੇ ਵਾਸਤੇ ਆਪਣੀ ਪੇਰੈਂਟ ਬਟਾਲੀਅਨ ਚ ਆਇਆ ਸੀਗਾ। ਇਹ ਜਿਹੜਾ ਹੈਗਾ ਆ ਉਮਰਾਵਾਲ ਗੁਰਦਾਸਪੁਰ ਦਾ ਰਹਿਣ ਵਾਲਾ ਹੈਗਾ
ਸਰ, ਕਿੰਨੀ ਕੁ ਉਮਰ ਆ ਤੇ ਪਰਿਵਾਰਿਕ ਮੈਂਬਰਾਂ ਨੂੰ ਪਤਾ ਲੱਗ ਚੁੱਕਿਆ ਜੀ?
ਜੀ। ਆਪਾਂ ਉਹਨਾਂ ਦੇ ਟੱਚ ਵਿੱਚ ਹੈਗੇ ਆ। ਇਹਦੀ ਉਮਰ ਪੱਚੀ ਕੁ ਸਾਲ ਹੈਗੀ ਹੈ ਜੀ।
ਪੱਚੀ ਕੁ ਸਾਲ ਉਮਰ, ਮੈਰਿਡ ਜਾਂ ਨਹੀਂ?
ਜੀ।
ਸਰ, ਕੋਈ ਕਲੂ ਮਿਲਿਆ ਲਾਗੋ ਕਿ ਕੀ ਕਾਰਨ ਹੈ ਜਿਹੜਾ ਇਹਨਾਂ ਨੇ ਆਪਣੇ ਆਪ ਹੀ?
ਨਹੀਂ ਮੈਮ, ਦੇਖੋ, ਇਹ ਤੇ ਪ੍ਰੀਲਿਮਿਨਰੀ ਸਟੇਜ ਹੈਗੀ ਹੈ, ਹਜੇ ਜਸਟ ਮਤਲਬ ਕਿ ਅੱਧਾ ਪੌਣਾ ਘੰਟਾ ਹੀ ਹੋਇਆ ਆਪਾਂ ਆਏ ਹੋਏ ਆ। ਆਪਾਂ ਫੋਰੈਂਸਿਕ ਟੀਮ ਨੂੰ ਬੁਲਾ ਲਿਆ ਹੈਗਾ ਆ। ਆਪਾਂ ਦੇਖਦੇ ਹਾਂ ਕਿ ਕੀ ਹਾਲਾਤਾਂ ਵਿੱਚ, ਕਿਸ ਹਾਲਾਤਾਂ ਵਿੱਚ ਇਹਦੀ ਮੌਤ ਹੋਈ ਹੈ ਤੇ ਆਪਾਂ ਜਿਸ ਦਾ ਵੀ ਸਾਨੂੰ ਪਤਾ ਲੱਗੂ, ਕਲੈਰੀਫਾਈ ਹੋਊਗਾ, ਆਪ ਜੀ ਨੂੰ ਦੱਸਿਆ ਜਾਊਗਾ।
ਸਰ, ਜਿਹੜੀ ਆਹ ਗੋਲੀ ਲੱਗੀ ਸੀ, ਜਦੋਂ ਲੱਗੀ ਉਦੋਂ ਪਤਾ ਲੱਗਿਆ ਕਿ ਕਾਫੀ ਦੇਰ ਬਾਅਦ ਪਤਾ ਲੱਗਾ ਕਿ?
ਦੇਖੋ, ਸਾਨੂੰ ਤੇ ਕੰਟਰੋਲ ਤੋਂ ਹੁਣੇ ਅੱਧ- ਅੱਧੇ ਘੰਟੇ ਪਹਿਲਾਂ ਹੀ ਮੈਸੇਜ ਆਇਆ ਤੇ ਆਪਾਂ ਸਾਰੀ ਟੀਮ ਜਿਹੜੀ ਹੈਗੀ ਇੱਥੇ ਪਹੁੰਚ ਗਈ ਹੈ ਤੇ ਆਪਾਂ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਵੀ ਅੱਗੇ ਫੈਕਟਸ ਆਣਗੇ, ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਊਗਾ।
ਪੂਰੇ ਪੰਜਾਬ ਵਿੱਚ ਜਿੱਥੇ ਹੜ੍ਹਾਂ ਕਰਕੇ ਸਥਿਤੀ ਖਰਾਬ ਹੋ ਚੁੱਕੀ ਹੈ, ਉੱਥੇ ਸਮਾਜ ਸੇਵੀ ਸੰਸਥਾਵਾਂ ਤੋਂ ਇਲਾਵਾ ਵੱਖ-ਵੱਖ ਸਿੰਗਰਸ ਵੀ ਪੰਜਾਬ ਦੇ ਲੋਕਾਂ ਦੀ ਮਦਦ ਲਈ ਅੱਗੇ ਆ ਰਹੇ ਹਨ। ਇਸ ਦੇ ਨਾਲ ਹੀ ਬਾਲੀਵੁੱਡ ਸਟਾਰ ਸੋਨੂ ਸੂਦ ਅਤੇ ਉਹਨਾਂ ਦੀ ਛੋਟੀ ਭੈਣ ਮਾਲਵਿਕਾ ਸੂਦ ਵੀ ਲੋਕਾਂ ਦੀ ਮਦਦ ਲਈ ਹਰ ਤਰ੍ਹਾਂ ਦੀ ਸਹਾਇਤਾ ਕਰ ਰਹੇ ਹਨ। ਉਹਨਾਂ ਵੱਲੋਂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਜ਼ਰੂਰਤ ਦਾ ਸਮਾਨ ਦਿੱਤਾ ਜਾ ਰਿਹਾ ਹੈ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਸੋਨੂ ਸੂਦ ਨੇ ਕਿਹਾ ਕਿ ਪੰਜਾਬ ਦੇ ਹਾਲਾਤ ਹੜ੍ਹਾਂ ਕਾਰਨ ਇੰਨੇ ਖਰਾਬ ਹੋ ਚੁੱਕੇ ਹਨ ਕਿ ਲੋਕਾਂ ਨੂੰ ਰਹਿਣ ਅਤੇ ਖਾਣ ਪੀਣ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਜਿੱਥੇ ਸੰਸਥਾਵਾਂ ਵੱਲੋਂ ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈ, ਉੱਥੇ ਸੂਦ ਫਾਊਂਡੇਸ਼ਨ ਵੱਲੋਂ ਲਗਾਤਾਰ ਜ਼ਰੂਰਤ ਦਾ ਸਮਾਨ ਵੀ ਪਹੁੰਚਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇੱਕ ਦੋ ਮਹੀਨਿਆਂ ਬਾਅਦ ਜੋ ਲੋਕਾਂ ਨੂੰ ਮੁਸ਼ਕਿਲ ਆਵੇਗੀ, ਉਸ ਲਈ ਵੀ ਅਸੀਂ ਤਿਆਰ ਹਾਂ, ਜਿਵੇਂ ਕਿ ਬਿਮਾਰੀਆਂ ਫੈਲਣ ਦਾ ਡਰ ਹੈ ਤੇ ਲੋਕਾਂ ਨੂੰ ਘਰਾਂ ਦੇ ਵਿੱਚੋਂ ਗਾਰ ਕੱਢਣ ਲਈ ਟਰੈਕਟਰ, ਟਰਾਲੀ ਅਤੇ ਡੀਜ਼ਲ ਦਾ ਪ੍ਰਬੰਧ ਵੀ ਸਾਡੀ ਫਾਊਂਡੇਸ਼ਨ ਵੱਲੋਂ ਕੀਤਾ ਜਾਵੇਗਾ ਅਤੇ ਹਰ ਤਰ੍ਹਾਂ ਦੀ ਸਹਾਇਤਾ ਦਿੱਤੀ ਜਾਵੇਗੀ। ਇਸ ਮੌਕੇ ਉਹਨਾਂ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜੋ ਕਿ ਕੱਲ੍ਹ ਪੰਜਾਬ ਦਾ ਦੌਰਾ ਕਰਨ ਆ ਰਹੇ ਹਨ, ਉਹਨਾਂ ਦਾ ਨਿੱਘਾ ਸਵਾਗਤ ਕਰੀਏ ਤਾਂ ਜੋ ਕੇਂਦਰ ਵੱਲੋਂ ਵੀ ਪੰਜਾਬ ਦੀ ਕੋਈ ਸਹਾਇਤਾ ਹੋ ਸਕੇ। ਹੋਰ ਕੀ ਕਿਹਾ ਉਹਨਾਂ ਨੇ, ਆਓ ਜਾਣਦੇ ਹਾਂ।
You know आज अ, मकसद यही है आने का, क्योंकि अ, पंजाब के ऊपर जो विपदा आई है, फ्लड्स आए हैं, उसके लिए अ, उन लोगों तक पहुंचना ज़रूरी है। पिछले कुछ दिनों से अ, मालविका गौतम और पूरी सूद चैरिटी फाउंडेशन की टीम इन गांवों में गई और अ, पता लगाने की कोशिश की कि क्या क्या तकलीफ़ें हैं जो लोगों को हैं, क्या क्या चीज़ें हैं जो उनको चाहिए, और फिर अ, वो लिस्ट बनाई गई, क्योंकि बहुत सारी चीज़ें पहुंचती हैं लेकिन बहुत सारी चीज़ों की ज़रूरत नहीं होती। तो इसलिए अ, हम चाह रहे थे कि हम ऑन ग्राउंड रहें, क्योंकि जब आप लोगों से पर्सनली मिलते हो तब आपको पता चलता है कि कौन सी चीज़ें उनको कैसे मुहैया कराई जा सकती हैं। तो इसलिए कल हम लोग अ, सुल्तानपुर लोधी इस तरफ अ, कुछ गाँवों के अंदर गए और अ, आज भी अ, आसपास के गाँवों के अंदर जाने का पूरा अ, प्लान बनाया हुआ है। अ, बहुत सारा रिलीफ मटेरियल आ चुका है, स- जैसी जैसी ज़रूरतें हैं, तो कोशिश की जाएगी कि हर गांव में जाके एड्रेस किया जाए प्रॉब्लम्स और दूर की जाए।
ਕੱਲ ਤੁਸੀਂ कौन कौन सा एरिया विजिट किया गया आपकी तरफ से?
अभी अ, अ, सुल्तानपुर लोधी के आसपास जितने गांव थे कल हम लोगों ने वो किए। उससे पहले अ,
ਤੇ ਇਹ ਸਨ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ। ਹੋਰ ਖਾਸ ਖਬਰਾਂ ਤੇ ਅਪਡੇਟਸ ਲਈ ਜੁੜੇ ਰਹੋ BillTVUK ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।